ਅੱਜ ਥਾਣਾ ਫਿਲੌਰ ਵਿਖੇ ਡੀਐਸਪੀ ਸਰਵਣ ਸਿੰਘ ਬੱਲ ਅਤੇ ਐਸਐਚਓ ਸੰਜੀਵ ਕਪੂਰ ਅਤੇ ਉਹਨਾਂ ਦੀ ਟੀਮ ਵੱਲੋਂ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ ਅਤੇ ਸਭ ਦੀ ਸੁੱਖ ਸ਼ਾਂਤੀ ਲਈ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ।
ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਲ ਹੈ ਨੈਣੋ ਵੇਖ।
ਆਪ ਬੱਚਿਆਂ ਦੀਆਂ ਦੇਗਾਂ ਸਜ ਕੇ ਹਾਜ਼ਰ ਨੇ। ਚਾਹ ਨਮਕੀਨ ਮਿਠਾਸ ਦੇ ਲੰਗਰ ਹਾਜ਼ਰ ਕੀਤੇ, ਆਪ ਪ੍ਰਵਾਨ ਕਰਨੇ ਸਤਿਗੁਰੂ। ਹੋ ਜੋ ਜੋ ਛਕੇ ਆਪ ਜੀ ਦਾ ਨਾਮ ਸਤਨਾਮ। ਸਭ ਜੋੜ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ।
ਕਰ ਹਰ ਕਰਮ ਸਰਮ ਕਥਾ ਦਰਗਹਿ ਨਾਨਕ ਪੂਜਨ ਮਤਾ। ਬੜ ਭਾਗੀ ਤੇ ਜਨ ਕਮਾਏ, ਸਦਾ ਸਦਾ ਕੇ ਪਾਏ। ਰਾਮ ਨਾਮ।
ਲਓ ਜੀ।
ਠੀਕ ਆ ਜੀ।
ਲਓ, ਲਓ, ਹੈਲੋ।
ਲਿਆਓ ਜੀ, ਲਿਆਓ ਬਾਬਾ।
ਥਾਣਾ ਫਿਲੌਰ ਵਿੱਚ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਸਾਰੇ ਸਟਾਫ ਵੱਲੋਂ ਕਰਵਾਇਆ ਜਾ ਰਿਹਾ ਹੈ। ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਅਸੀਂ ਥਾਣੇ ਦੇ ਵਿੱਚ ਤੇ ਏਰੀਏ ਦੇ ਵਿੱਚ ਸ਼ਾਂਤੀ ਨੂੰ ਲੈ ਕੇ ਤੇ ਪਬਲਿਕ ਦੀ ਸਿਹਤ ਤੇ ਥਾਣੇ ਦੇ ਮੁਲਾਜ਼ਮਾਂ ਦੀ ਸਿਹਤ ਦੀ ਕਾਮਨਾ ਕਰਦੇ ਹੋਏ ਪ੍ਰਭੂ ਸਤਨਾਮ ਸ੍ਰੀ ਵਾਹਿਗੁਰੂ।